ਫੜੇ ਨੇ, ਜਿਹੜੇ ਲੋਕ ਫੜੇ ਆ, ਦੇਖੋ, ਜਿਹਦੇ ਵਿੱਚ ਸੱਤ ਜਿਹੜੇ ਨੇ
ਸਾਰੇ ਇਕੱਠੇ ਕਰ ਲਓ ਜੀ, ਬਸ ਸਾਰੇ ਇਕੱਠੇ ਕਰ ਲਓ ਜੀ। ਹੱਥ ਜੀ। ਭਾਜੀ, ਸੱਤਾਂ ਨੂੰ ਇਕੱਠੇ ਕਰ ਲਓ। ਉਹ ਚੱਪਲਾਂ ਪਾ ਲਓ। ਚੱਪਲ ਲਾ ਕੇ ਬਹਿ ਗਿਆ ਕੁੜੀ ਸਰ, ਥੋੜ੍ਹਾ ਜਿਹਾ ਉਹ ਹੋ ਯਾਰ।
ਜੋ ਆਮ ਜਨਤਾ ਨਾਲ ਫੋਨ ਮੈਸੇਜ ਕਰਦੇ ਸੀਗੇ, ਜਿਸ ਦੇ ਵਿੱਚ ਦੇਖੋ, ਪਹਿਲਾਂ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਨੇ, ਉਹ ਸਾਰੇ ਬੋਰਡ ਦੇ ਉੱਤੇ ਛਪੇ ਨੇ। WhatsApp ਦੇ ਉੱਤੇ ਅਲੱਗ-ਅਲੱਗ ਕੁੜੀਆਂ ਦੀ ਫੇਕ ਆਈਡੀ ਬਣਾ ਕੇ, ਮੁੰਡਿਆਂ ਦੀ ਫੇਕ ਆਈਡੀ ਬਣਾ ਕੇ ਲੋਕਾਂ ਦੇ, ਜੋ ਆਮ ਜਨਤਾ ਸੀ, ਉਹਨਾਂ ਨੂੰ WhatsApp ਦੇ ਉੱਤੇ ਲਾਲਚ ਦਿੰਦੇ ਸੀਗੇ ਵੀ ਅਸੀਂ ਗਿਫਟਾਂ ਭੇਜ ਰਹੇ ਹਾਂ, ਪੈਸੇ ਭੇਜ ਰਹੇ ਹਾਂ। ਫਿਰ ਉਸ ਤੋਂ ਬਾਅਦ ਕਸਟਮਰ ਨੇ ਸਭ ਇਹ ਲਗਾਤਾਰ ਮਾਮਲੇ ਜਿਹੜੇ ਸੀਗੇ ਇਹ ਆ ਰਹੇ ਸੀਗੇ।
ਚਲੋ ਠੀਕ ਹੈ ਜੀ।
ਆਮ ਜਨਤਾ ਜਿਹੜੀ ਕਾਫੀ ਪਰੇਸ਼ਾਨ ਸੀਗੀ ਲਗਾਤਾਰ, ਕਿਉਂਕਿ ਇਹ ਫਰੋਡ ਦੇ ਮਾਮਲੇ ਦੇਖਣ ਨੂੰ ਮਿਲੇ ਸੀਗੇ, ਜਿਸ ਤੋਂ ਬਾਅਦ ਮੁਹਾਲੀ ਪੁਲਿਸ ਨੇ
ਠੀਕ ਹੈ ਜੀ।
ਇੱਕ ਮਿੰਟ ਬਾਤ ਕਰ ਲਈਏ ਇੱਥੇ। ਦੇਖੋ, ਦੂਆ ਮੇਰਾ ਇੱਕ ਨਹੀਂ ਹੋਇਆ, ਮੈਂ ਘੱਟੋ ਘੱਟ 25 ਵਾਰੀ ਟੱਪ
ਪ੍ਰੈਜੈਂਟੇਸ਼ਨ ਜੇ ਤੁਸੀਂ ਹੁਣ ਉਰੇ ਦੇਖਣੀ ਹੈਗੀ ਹੈ ਤਾਂ ਮੈਡਮ ਦਿਖਾ ਦਿੰਦੇ ਹੈਗੇ ਆ। ਜੇ ਉਹਦੀ ਇਹਨਾਂ ਨੂੰ ਜਿਹੜੇ ਉਹਦੇ ਆਪਾਂ ਸਕਰੀਨਸ਼ਾਟਸ ਵਗੈਰਾ ਲਏ ਆ ਨਾ, ਜਿਹੜੇ ਆਪਣੇ ਇਨਵੈਸਟੀਗੇਸ਼ਨ 'ਚ, ਉਹ ਇਹਨਾਂ ਨਾਲ ਸ਼ੇਅਰ ਵੀ ਕਰ ਦਿਓ ਭਾਵੇਂ, ਜਿਸ ਤਰ੍ਹਾਂ ਉਹ ਮੈਨੂੰ ਆਹ ਹੋ ਗਿਆ, ਉਹ ਸਾਰਾ ਤੁਸੀਂ ਜਿੱਦਾਂ ਵੀ ਹੋ।
ਸ਼ੇਅਰ ਕਰ ਦਿਓ।
ਸਰ, ਇਹ ਸੱਤ ਬੰਦੇ ਫੜੇ ਨੇ?
ਹਾਂਜੀ, ਹੋਰ ਕੋਈ ਕੁਐਸਚਨ?
ਸਰ, ਸਾਰੇ ਕੇ ਸਾਰੇ ਫੋਰਨ ਨੈਸ਼ਨਲਸ हैं?
ਹਾਂਜੀ, ਹਾਂਜੀ।
ਸਾਰੇ foreign, ਕੋਈ ਇੰਡੀਅਨ?
ਨਹੀਂ, ਨਹੀਂ, ਸਾਰੇ
ਸਰ, ਕੁਝ ਇਹਨਾਂ ਦੇ ਜਿਹੜੇ EMPLOYEE ਵਗੈਰਾ, ਉਹ ਵੀ ਕੁਝ ਭੱਜ ਗਏ?
ਨਹੀਂ, ਉਹ ਅਸੀਂ, ਨਹੀਂ, ਨਹੀਂ, ਭੱਜਿਆ ਮੌਕੇ ਤੋਂ ਕੋਈ ਨਹੀਂ ਹੈਗਾ। ਅਸੀਂ ਵੈਰੀਫਾਈ ਕਰ ਰਹੇ ਹਾਂ ਕਿ ਹੋਰ ਕਿਸ ਦਾ ਕੀ ਰੋਲ ਸੀਗਾ, ਕੀ ਆਊਗਾ। ਉਹ ਜਿੱਦਾਂ ਜਿੱਦਾਂ ਇਹਨਾਂ ਦੇ ਅੱਗੇ ਲਿੰਕੇਜਸ 'ਚ ਹੋਰ ਕਿਸ ਤਰ੍ਹਾਂ ਆਪਰੇਟ ਕਰਦੇ ਸੀ, ਉਹ ਆਪਾਂ ਦੇਖ ਲਾਂਗੇ। ਕੋਈ ਪੁਰਾਣੀ ਹਿਸਟਰੀ ਨਿਕਲੀ, ਅਸੀਂ ਚੈੱਕ ਕਰ ਰਹੇ ਹਾਂ ਵੀ ਇੱਥੇ ਕੋਈ ਹੋਰ ਕ੍ਰਾਈਮ ਇੱਥੇ ਇਨਵੋਲਵਡ ਹੈਗੇ ਆ। ਉਹ ਆਪਣੇ ਕੋਲ ਉਹਨਾਂ ਦੀ ਜਿਵੇਂ ਜਿਵੇਂ, ਕਿਉਂਕਿ ਉਹ ਇਦਾਂ ਹੈ ਨਾ ਕਿ ਬਾਹਰਲੇ ਰੈਜ਼ੀਡੈਂਟ ਹੈਗੇ ਆ, ਕਈ ਵਾਰੀ ਇਹ ਅਲੱਗ-ਅਲੱਗ ਨਾਮ ਤੋਂ ਰਹਿਣ ਲੱਗ ਜਾਂਦੇ ਆ ਕਈਆਂ ਦਾ।
मैम, इनके अकाउंट्स
अगला स्लाइड। हाँ जी, सॉरी।
हाँ, जो अकाउंट्स यूज करते हैं उनका भी ट्रेस आउट, मतलब ऑफ कोर्स खुद की आईडी तो यूज नहीं करते हैं।
इनकी अपनी आईडीज नहीं है, नहीं।
तो कुछ पाया कि कितनी आईडीज यूज करते थे लोग फ्रॉड करने के लिए?
अगर 31 अकाउंट्स है तो 31 डिफरेंट फेक आईडीज तो हो गई है, प्लस अभी और चल रही हैं। एंड ये जो डेटा हम आपको बोल रहे हैं 31 अकाउंट्स का, ये अभी जो आगे फ़ोन पड़े हैं, जिनको हमने अभी थोड़ा किया है, इनमें से 11-12 इनमें से निकला है, अभी और भी निकल रहे हैं। सो ऐसी ऐसी डीपीज हैं जो आपकी फेसबुक या किसी पे पड़ी है ना अकाउंट में, तो अगर किसी ने लड़की बन के पोज करना है तो ऐसे डीपीज वो यूज़ कर लेंगे। Why I am using these slides is कि इंटरनेशनली एक लड़की जो विक्टिम बन रही है, वो मॉरिशस की है, एक इटली की है। तो अगर आपके थ्रू कोई इसको आइडेंटिफाई करता है तो they can identify the gang also. ऐसे मेल्स हैं, जैसे ये पायलट का उन्होंने उठा लिया, कोई डॉक्टर बन गया, तो ये शक्लें अगर वो का पता लग सकता है। थोड़ा इसको बड़ा कर सकते हैं अभी। इसमें आप, मतलब जो विक्टिम है वो सिल्विया, उसका एड्रेस आ गया, उसका करंट फोन।
ਹਾਂਜੀ, ਰੋਲ ਜੀ।
ਅੱਜ ਗੁੱਡ ਆਫਟਰਨੂਨ ਟੂ ਐਵਰੀਬਾਡੀ। ਅੱਜ ਦੀ ਜਿਹੜੀ ਇੱਕ ਸਾਡੀ ਪ੍ਰੈਸ ਕਾਨਫਰੰਸ ਹੈ, ਅਸੀਂ ਰੱਖੀ ਹੈਗੀ ਹੈ, ਜਿਹਦੇ ਸਾਈਬਰ ਵਿੰਗ ਮੁਹਾਲੀ ਦਾ ਡਿਸਟ੍ਰਿਕਟ ਦਾ ਹੈਗਾ, ਉਹਨਾਂ ਨੇ ਇੱਕ ਬੜਾ ਚੰਗਾ ਕੰਮ ਕਰਦੇ ਹੋਏ ਜਿਹੜਾ ਇੱਕ ਗੈਂਗ ਹੈਗਾ ਉਹਨੂੰ ਬਸਟ ਕੀਤਾ ਹੈ, ਜੋ ਲੋਕਾਂ ਨਾਲ ਆਨਲਾਈਨ ਠੱਗੀਆਂ ਮਾਰ ਰਹੇ ਸੀਗੇ। ਇਹਦੇ ਵਿੱਚ ਅਸੀਂ ਜਿਹੜੇ ਹੈਗੇ ਆ 7 ਅਫਰੀਕਨਸ ਅਰੈਸਟ ਕੀਤੇ ਆ, ਜਿਹੜੇ ਨਾਈਜੀਰੀਆ ਐਂਡ ਘਾਨਾ ਕੰਟਰੀਜ਼ ਦੇ ਸਿਟੀਜ਼ਨ ਹੈਗੇ ਆ। ਇਹਨਾਂ ਦੀ ਜਿਹੜੀ ਏਜ ਹੈਗੀ ਹੈ 25 ਤੋਂ 35 ਦਾ ਏਜ ਗਰੁੱਪ ਹੈਗਾ। ਪੜ੍ਹੇ ਲਿਖੇ ਇੰਜੀਨੀਅਰ ਐਂਡ ਗ੍ਰੈਜੂਏਟ ਇਹ ਬੰਦੇ ਹੈਗੇ ਨੇ। ਇਹਨਾਂ ਦਾ ਜਿਹੜਾ ਇੱਕ ਮੋਡਸ ਆਪਰੈਂਡੀ ਸੀਗਾ, ਉਹ ਮੈਂ ਤੁਹਾਨੂੰ ਬਾਅਦ ਚ ਪ੍ਰੈਜੈਂਟੇਸ਼ਨ ਤੇ ਵੀ ਦਿਖਾ ਦਿੰਦਾ। ਲੇਕਿਨ ਇਹ ਇੱਕ ਤਰ੍ਹਾਂ ਦੀ ਲੋਕਾਂ ਨੂੰ ਆਨਲਾਈਨ ਕੰਟੈਕਟਸ 'ਚ ਆ ਕੇ ਸੋਸ਼ਲ ਮੀਡੀਆ ਦੇ ਥਰੂ ਫਰੈਂਡਸ਼ਿਪਸ ਕਰਦੇ ਸੀ, ਈਵਨ ਜੈਂਟਸ ਨਾਲ ਵੀ, ਲੇਡੀਜ਼ ਨਾਲ ਵੀ। ਫਿਰ ਇੱਕ ਤਰ੍ਹਾਂ ਦੀ ਆਪਣਾ ਕੰਫਰਟ ਲੈਵਲ ਬਣਾਉਣ ਤੋਂ ਬਾਅਦ ਜਦੋਂ ਇਹਦੀ ਫਰੈਂਡਸ਼ਿਪ ਚੰਗੀ ਹੋ ਜਾਂਦੀ ਸੀਗੀ, ਉਹਨਾਂ ਨੂੰ ਇਹ ਭੇਜਦੇ ਸੀਗੇ ਕਿ ਮੈਂ ਤੈਨੂੰ ਬਾਹਰੋਂ ਕੋਈ ਇੱਕ ਤੇਰੇ ਲਈ ਗਿਫਟ ਭੇਜ ਰਿਹਾ। ਉਹਦੇ 'ਚ ਉਹਨਾਂ ਨੂੰ ਗਿਫਟ ਦੀ ਫੋਟੋ ਕਈ, ਇੱਕ ਮੈਂ ਤੁਹਾਨੂੰ ਫੋਟੋ ਵੀ ਦਿਖਾ ਦਿਓ ਉਹਨਾਂ ਨੂੰ ਬਾਅਦ 'ਚ, ਉਹਦੇ 'ਚ US dollar ਵੀ ਪਾ ਕੇ ਥੱਲੇ ਫੋਟੋ ਦਿਖ ਰਹੀ ਹੈ ਕਿ ਆਹ ਭੇਜ ਰਿਹਾ ਮੈਂ ਤੈਨੂੰ। ਜਦੋਂ ਉਹ ਬਾਅਦ ਦੇ ਵਿੱਚ ਆਉਂਦੇ ਸੀਗੇ, ਬੰਦੇ ਨੂੰ ਰਿਸੀਵ ਕਰਨਾ ਹੁੰਦਾ ਸੀਗਾ, ਬਾਅਦ 'ਚ ਕਰ ਦਿਓ, ਹਾਂ, ਬਾਅਦ 'ਚ ਲਾ ਦਿਓ। ਉਹਨੇ ਜਦੋਂ ਰਿਸੀਵ ਕਰਨਾ ਹੁੰਦਾ ਸੀ, ਉਸ ਤੋਂ ਪਹਿਲਾਂ ਇਹ ਕਹਿ ਦਿੰਦੇ ਸੀਗੇ ਵੀ ਆਪਣਾ ਜਿਹੜਾ ਗਿਫਟ ਹੈ ਉਹ ਕਸਟਮਸ ਵਾਲਿਆਂ ਨੇ ਰੋਕ ਲਿਆ ਐਂਡ ਉਹ ਬਰਾਈਬ ਇਦਾਂ ਦੀ ਕੁਝ ਡਿਮਾਂਡ ਕਰ ਰਹੇ ਹੈ। ਤੇ ਇੱਕ ਅਕਾਊਂਟ ਵਗੈਰਾ ਨੰਬਰ ਉਹਨਾਂ ਨੂੰ ਦੱਸ ਦਿੰਦੇ ਸੀਗੇ ਵੀ ਇਹਦੇ 'ਚ ਇੰਨੇ ਕੁ ਪੈਸੇ ਪਾ ਦਿਓ ਤੇ ਆ ਆਪਣਾ ਗਿਫਟ ਉੱਥੋਂ ਰਿਲੀਜ਼ ਹੋ ਜਾਊਗਾ, ਮੈਂ ਇੱਥੋਂ ਆਨਲਾਈਨ ਟ੍ਰਾਂਸਫਰ ਨਹੀਂ ਕਰ ਪਾ ਰਿਹਾ ਇੰਟਰਨੈਸ਼ਨਲੀ। ਉਹ ਜਦੋਂ ਜਿਹੜਾ ਇਹ ਅਕਾਊਂਟ ਨੰਬਰ ਵਗੈਰਾ ਭੇਜਦੇ ਸੀਗੇ, ਉਹ ਨਾ ਕਸਟਮਸ ਦਾ ਹੁੰਦਾ ਸੀਗਾ, ਨਾ ਕਿਸੇ ਅਫੀਸ਼ੀਅਲ ਦਾ, ਉਹਨਾਂ ਨੇ ਆਪਣੇ ਅਕਾਊਂਟ ਤਿਆਰ ਕੀਤੇ ਹੋਏ ਸੀਗੇ ਤੇ ਸਾਰਾ ਪੈਸਾ ਉਹਨਾਂ ਬੰਦਿਆਂ ਤੋਂ ਇਹ ਆਪਣੇ ਉਹਦੇ 'ਚ ਟ੍ਰਾਂਸਫਰ ਕਰ ਲੈਂਦੇ ਸੀਗੇ। ਇਸ ਤਰ੍ਹਾਂ ਜਦੋਂ ਸਾਡੇ ਕੋਲ ਇਹਨਾਂ ਦੀ ਕੰਪਲੇਂਟਸ ਆਈ, ਆਪਾਂ ਇਹਨਾਂ ਤੇ ਕੰਮ ਕਰਨਾ ਸ਼ੁਰੂ ਕੀਤਾ, ਇਹਨਾਂ ਨੂੰ ਟਰੈਕ ਕੀਤਾ। ਅਲਟੀਮੇਟਲੀ ਸਾਨੂੰ ਇਹ ਮਿਲਿਆ ਕਿ ਇਹ ਜਿਹੜਾ ਇੱਕ ਕਾਲ ਸੈਂਟਰ ਹੈਗਾ ਨੋਇਡਾ, ਜਿਹੜਾ ਇਹ ਗੈਂਗ ਹੈਗਾ, ਇੱਕ ਨੋਇਡਾ 'ਚ ਇੱਕ ਕੋਠੀ ਕਿਰਾਏ ਤੇ ਲੈ ਕੇ ਉੱਥੇ ਇਹ ਆਪਰੇਟ ਕਰਦੇ ਸੀਗੇ। ਉੱਥੇ ਰੇਡ ਕੀਤੀ ਗਈ, ਉੱਥੋਂ ਇਹ ਬੰਦੇ ਜਿਹੜੇ ਹੈਗੇ ਆ ਮੇਨ ਫੜੇ ਗਏ ਹੈਗੇ, ਜਿਹੜੇ ਇਹਦੇ ਮਾਸਟਰਮਾਈਂਡ ਹੈਗੇ ਆ। ਅਸੀਂ ਜਦੋਂ ਤਫਤੀਸ਼ 'ਚ ਦੇਖਿਆ ਹੈਗਾ, ਟੋਟਲ ਜਿਹੜਾ ਸਮਾਨ ਇਹਨਾਂ ਤੋਂ 79 ਮੋਬਾਈਲ ਫੋਨਸ, ਚਾਰ ਲੈਪਟਾਪ ਇਨਕਲੂਡਿੰਗ ਦੋ ਐਪਲ ਦੇ ਮੈਕ, 99 ਸਾਨੂੰ ਸਿਮ ਕਾਰਡ ਜਿਹੜੇ ਹੈਗੇ ਇੰਡੀਅਨ ਐਂਡ ਫੋਰਨ, 31 ਹਾਲੇ ਤੱਕ ਜਿੰਨੇ ਅਸੀਂ ਬੈਂਕ ਅਕਾਊਂਟ ਇਹਨਾਂ ਦੇ ਸਕੈਨ ਕੀਤੇ ਹੈਗੇ ਆ ਮੋਬਾਈਲ ਫੋਨਸ ਦੇ ਵਿੱਚ, ਇਹਨਾਂ ਦੇ 31 ਸਾਨੂੰ ਬੈਂਕ ਅਕਾਊਂਟਸ ਮਿਲ ਗਏ ਆ ਤੇ ਹੋਰ ਹਲੇ ਬੈਂਕ ਅਕਾਊਂਟਸ ਮਿਲਣ ਦੀ ਸਾਨੂੰ ਲੱਗ ਰਿਹਾ ਵੀ ਹੋਰ ਇਹ ਮਿਲ ਜਾਣਗੇ ਜਿਹੜੇ ਹੋਰ। ਇਹਨਾਂ ਦੇ ਵਿੱਚ ਜਿੰਨੀਆਂ ਟ੍ਰਾਂਜੈਕਸ਼ਨਸ ਅਸੀਂ ਹੁਣ ਤੱਕ ਦੇਖੀਆਂ, 31 ਬੈਂਕ ਅਕਾਊਂਟਸ ਦੇ ਵਿੱਚ 15 ਕਰੋੜ ਦੇ ਕਰੀਬ ਟ੍ਰਾਂਜੈਕਸ਼ਨਸ ਇਹਨਾਂ ਦੇ ਵਿੱਚ ਹੋਈਆਂ ਹੋਈਆਂ ਨੇ।
Across pan India bank accounts ਜਿਹੜੇ ਹੈਗੇ, ਉਹ ਇਦਾਂ ਕਿਤੇ ਸਟੇਸ਼ਨਡ ਨਹੀਂ ਹੈਗੇ, they are pan India. Victims ਵੀ ਜਿਹੜੇ ਹੈਗੇ, they are ਨਾਟ ਕਿ ਇੰਡੀਅਨਸ ਹੀ ਹੋਣ, ਇਹਨਾਂ ਦਾ ਇੱਕ ਪੈਰਲਲ ਗਰੁੱਪ ਜਿਹੜਾ ਹੈਗਾ, ਉਹ ਨਾਈਜੀਰੀਆ ਬੇਸਡ ਹੈਗਾ, ਉੱਥੋਂ ਵੀ ਆਪਰੇਟ ਕਰਦੇ ਆ, ਆਪਸ ਦੇ ਵਿੱਚ ਇਹ ਟੱਚ ਦੇ ਵਿੱਚ ਹੈਗੇ ਆ। ਤੇ ਜਿਹੜੇ ਵਿਕਟਿਮਸ ਇਹਨਾਂ ਦੇ ਹੈਗੇ ਆ, they are ਨਾਟ ਸਾਰੇ ਕਿ ਇੰਡੀਆ ਸਪੈਸੀਫਿਕ ਹੋਣ, ਬਾਹਰਲੇ ਵੀ ਇਹਦੇ ਵਿੱਚ ਵਿਕਟਿਮ ਹੈਗੇ ਆ। ਤਾਂ ਇਸ ਤਰ੍ਹਾਂ ਦਾ ਇੱਕ ਇਹ ਗੈਂਗ ਸੀਗਾ, ਦਿੱਲੀ 'ਚ ਹੀ ਕੋਠੀ ਲੈ ਕੇ ਇਹਨਾਂ ਨੇ, ਸੌਰੀ, ਨੋਇਡਾ ਦੇ ਵਿੱਚ ਕੀਤੀ ਹੋਈ ਸੀਗੀ। ਇਸ ਤੋਂ ਪਹਿਲਾਂ ਦਿੱਲੀ 'ਚ ਆਪਰੇਟ ਕਰਦੇ ਸੀਗੇ। ਸਤੰਬਰ 'ਚ ਉੱਥੇ ਕੁਝ ਰੇਡਸ ਕਰੀਆਂ ਸੀ ਦਿੱਲੀ ਸਾਈਬਰ ਸੈੱਲ ਨੇ, ਉਦੋਂ ਇਹਨਾਂ ਨੂੰ, ਇਹਨਾਂ ਤੇ ਨਹੀਂ ਹੋਈ ਤਾਂ ਜਾਂ ਨਾ ਇਹ ਫੜੇ ਗਏ ਸੀ। ਉਹਦੇ ਵਿੱਚ ਇਹਨਾਂ ਨੂੰ ਲੱਗਿਆ ਵੀ ਇੱਥੇ ਥੋੜੀ ਦਬਿਸ਼ ਜ਼ਿਆਦਾ ਹੈਗੀ ਆ, ਇਹਨਾਂ ਨੇ ਉਸ ਤੋਂ ਬਾਅਦ ਨੋਇਡਾ ਆਪਣਾ ਬੇਸ ਸ਼ਿਫਟ ਕਰ ਲਿਆ ਹੈਗਾ। ਜਿੰਨਾ ਕੁ ਅਸੀਂ ਇਹਨਾਂ ਦੇ ਵੀਜ਼ਾਸ ਵਗੈਰਾ ਚੈੱਕ ਕੀਤੇ, ਇੱਕ ਦੋ ਵਿਜ਼ਿਟਰ ਵੀਜ਼ਾ ਤੇ ਹੈਗੇ ਆ, ਕੁਝ ਓਵਰਸਟੇ ਵੀ ਕਰ ਚੁੱਕੇ ਆ, ਪਰ ਫਿਰ ਵੀ ਅਸੀਂ ਇਹਨਾਂ ਦੇ ਪਾਸਪੋਰਟ ਲੈ ਕੇ ਇਮੀਗ੍ਰੇਸ਼ਨ ਨਾਲ ਟਾਈ ਅਪ ਕਰਕੇ ਇਹਨਾਂ ਦੀ ਪੂਰੀ ਉਹ ਇੱਕ ਦੋ ਦਾ ਫੇਕ ਵੀਜ਼ਾ ਦੇ ਵੀ ਸਾਨੂੰ ਲੱਗ ਰਿਹਾ ਵੀ ਵੀਜ਼ਾ ਫੇਕ ਹੈਗਾ, ਉਹ ਅਸੀਂ ਵੈਰੀਫਾਈ ਕਰਾਉਣਾ। ਤਾਂ ਇਸ ਕਰਕੇ ਹੁਣ ਥੋੜਾ ਜਿਹਾ ਇਹਦੀ ਇਨਵੈਸਟੀਗੇਸ਼ਨ 'ਚ ਟਾਈਮ ਚਾਹੀਦਾ ਇਹਨੂੰ, ਕਿਉਂਕਿ ਇੰਡੀਅਨ ਸਿਟੀਜ਼ਨ ਹੁੰਦੇ ਆ, ਉਹਨਾਂ ਦੇ ਆਪਾਂ ਆਧਾਰ ਕਾਰਡ, ਪੈਨ ਕਾਰਡ ਇੱਧਰ ਉੱਧਰ ਚੈੱਕ ਕਰ ਲੈਂਦੇ ਹਾਂ, ਬਟ ਇਹ ਬਾਹਰਲੇ ਡਾਕੂਮੈਂਟਸ ਹੈਗੇ ਆ, ਉਹ ਆਪਾਂ ਹੁਣ ਵੈਰੀਫਾਈ ਕਰ ਲਾਂਗੇ।
ਸਰ, ਅਦਾਲਤ ਪੇਸ਼ ਕਰਤੇ ਅਦਾਲਤ ਵਿੱਚ?
ਕਿਹੜੀ ਕੰਟਰੀ ਦੇ ਹੋ ਸਕਦੇ ਨੇ?
ਵਿਕਟਿਮਸ ਇੰਡੀਆ ਦੇ ਵੀ ਕਾਫੀ, ਅਬਰੋਡ ਵੀ ਹੈਗੇ, ਯੂਐਸ ਦੇ ਵੀ ਹੈਗੇ, ਯੂਐਸ ਦੇ ਵੀ ਸਾਨੂੰ ਹਾਲੇ ਤੱਕ ਮਿਲੇ, ਪਰ ਆਪਾਂ ਹੋਰ ਚੈੱਕ ਕਰ ਰਹੇ ਹਾਂ ਕਿ ਹੋਰ।
ਸਰ, ਰਿਮਾਂਡ ਲਿਆ ਇਹਨਾਂ ਦਾ ਰਿਮਾਂਡ?
ਹਾਂਜੀ, ਰਿਮਾਂਡ ਸਾਨੂੰ 2 ਦਿਨ ਦਾ ਰਿਮਾਂਡ ਸਾਨੂੰ ਮਿਲਿਆ ਹੋਇਆ ਤੇ
ਅਪ ਟੂ?
ਮੁਹਾਲੀ ਡਿਸਟ੍ਰਿਕਟ ਦੀਆਂ ਤਿੰਨ ਸਾਡੇ ਕੋਲ ਸਪੈਸੀਫਿਕ ਇਸ ਤਰ੍ਹਾਂ ਦੀਆਂ ਕੰਪਲੇਂਟ ਸੀਗੀਆਂ। ਹੋਰ ਅਸੀਂ ਇਹਨਾਂ ਨੂੰ ਲਿੰਕ ਅਪ ਕਰ ਰਹੇ ਹਾਂ ਵੀ ਹੋਰ ਕਿੰਨੀਆਂ, ਤਿੰਨ ਦੀਆਂ ਤਾਂ ਸਾਡੇ ਕੋਲ।
ਅਮਾਉਂਟ ਕਿੰਨੀ ਸੀ ਸਰ?
ਅਮਾਉਂਟ ਉਹਨਾਂ ਦੀ ਕਿੰਨੀ ਹੈਗੀ?
ਇੱਕ 'ਚ 12 ਲੱਖ ਹੈ ਸਰ, ਇੱਕ 'ਚ 15 ਲੱਖ।
ਇੱਕ 'ਚ 12 ਲੱਖ, ਇੱਕ 'ਚ 15 ਲੱਖ।
ਤੇ ਤੀਸਰੇ 'ਚ ਸਰ?
ਤੀਸਰੇ ਚੈੱਕ ਕਰ ਲੈਂਦੇ, ਮੈਡਮ ਤੁਹਾਨੂੰ ਬਰੀਫ ਕਰ ਦਿੰਦੇ ਐਗਜ਼ੈਕਟਲੀ ਕਿੰਨਾ ਹੈ ਜੀ। ਤੀਸਰੇ ਦਾ ਵੀ ਇੱਕ ਵਾਰੀ ਅਮਾਉਂਟ ਦੱਸ ਦਿਓ ਤਾਂ ਕਿ ਅਸੀਂ ਫਿਰ ਵੀ, ਬਟ ਫਿਰ ਵੀ ਮੈਂ ਦੇਖ ਰਿਹਾ ਬਾਰ-ਬਾਰ ਲੋਕਾਂ ਨਾਲ ਈਜ਼ੀ ਮਨੀ ਦੇ ਚੱਕਰ 'ਚ ਜਾਂ ਕਿਸੇ ਕਾਰਨ ਕਰਕੇ ਬਾਰ-ਬਾਰ ਇਹ ਹੋਈ ਜਾ ਰਿਹਾ ਫਰਾਡ। ਤਾਂ ਜਿਹੜੇ ਸ਼ਹਿਰ 'ਚ ਵੀ ਚੱਲ ਰਹੇ ਆ, ਉਹਨਾਂ ਨੂੰ ਵੀ ਅਸੀਂ ਸਰਚ ਕਰ ਰਹੇ ਹਾਂ। ਜੇ ਕੋਈ ਕਿਸੇ ਕੋਲ ਇਨਫੋਰਮੇਸ਼ਨ ਵੀ ਇਦਾਂ ਦੀ ਆਉਂਦੀ, ਉਹ ਵੱਧ ਤੋਂ ਵੱਧ ਸਾਡੇ ਨਾਲ ਸ਼ੇਅਰ ਕਰੋ। ਸਾਈਬਰ ਸੈੱਲ ਸਾਡਾ ਬਹੁਤ ਐਕਟਿਵਲੀ ਇਸ ਚੀਜ਼ ਦੇ ਉੱਪਰ ਕੰਮ ਕਰ ਰਿਹਾ। ਹੋਰ ਸਭ ਕੋਈ ਪਬਲਿਕ ਦਾ ਤਾਂ ਮੈਨੂੰ ਇਹੀ ਮੈਸੇਜ ਹੈ ਵੀ ਇਹਨਾਂ ਤੋਂ ਅਲਰਟ ਐਂਡ ਅਵੇਅਰ ਰਹੋ। ਜਿਹੜਾ ਆਪਾਂ ਨੂੰ ਲੱਗਦਾ ਹੁੰਦਾ ਕੋਈ ਟੈਂਪਟੇਸ਼ਨ ਹੁੰਦੀ ਹੈ ਨਾ, there are, ਕਹਾਵਤ ਹੈ ਪੁਰਾਣੀ ਇੰਗਲਿਸ਼ ਦੀ, "There are no free lunches." ਕੋਈ ਐਵੇਂ ਪੈਸੇ ਫ੍ਰੀ 'ਚ ਦੇ ਕੇ ਨਹੀਂ ਜਾਂਦਾ। ਜਿਹੜੇ ਆਪਾਂ ਬਾਰ-ਬਾਰ ਈਜ਼ੀ ਮਨੀ ਦੇ ਚੱਕਰ 'ਚ ਆਪਾਂ ਕਰ ਲੈਂਦੇ ਆ ਵੀ ਜੀ ਤੁਸੀਂ ਇੰਨਾ ਕਰ ਦਿਓ, ਤੁਹਾਨੂੰ ਆਹ ਬਣਾ ਕੇ ਦੇ ਦਾਂਗੇ ਉਹ ਪੈਸਿਆਂ ਦਾ, ਆਹ ਮੈਂ ਤੁਹਾਡੇ ਲਈ ਗਿਫਟ ਭੇਜ ਰਿਹਾ, ਇਹਦਾ ਇੰਨੀ ਪੇਮੈਂਟ ਕਰ ਦਿਓ, ਤੇ they are all frauds. ਉਹ ਜੇ ਆਪਾਂ ਅਲਰਟ ਐਂਡ ਅਵੇਅਰ ਨਹੀਂ ਰਹਾਂਗੇ ਤਾਂ ਆਪਾਂ ਸਾਈਬਰ ਫਰਾਡ ਦੇ ਵਿੱਚ ਫਸਦੇ ਰਵਾਂਗੇ। ਸਿਰਫ ਇੱਕ ਜਿਹੜੀ ਸਾਈਬਰ ਫਰਾਡ ਇਹੋ ਜਿਹਾ ਫਰਾਡ ਹੈ ਵੀ ਜਿਹਦੇ 'ਚ ਆਪਾਂ ਆਪ ਬੰਦਾ ਟਰੈਪ ਹੁੰਦਾ ਜਾ ਕੇ। ਥੋੜਾ ਜਿਹਾ ਵੀ ਅਲਰਟ ਅਵੇਅਰ, ਹੁਣ ਬਾਰ-ਬਾਰ ਇੰਨੇ ਸਾਲਾਂ ਤੋਂ ਰੈਗੂਲਰ ਹੋ ਰਿਹਾ, ਅਸੀਂ ਮੈਸੇਜੇਸ ਦੇ ਰਹੇ ਹਾਂ, ਭਾਵੇਂ ਸੋਸ਼ਲ ਮੀਡੀਆ ਤੇ ਹੋਵੇ, ਮੀਡੀਆ ਦੇ ਥਰੂ ਹੋਵੇ, ਸੈਕੰਡਲੀ ਜਿੰਨੇ ਰੇਡੀਓਜ਼ ਦੇ ਥਰੂ ਅਸੀਂ ਕੰਟੈਕਟ ਕਰਦੇ ਹਾਂ, ਜਿੱਥੇ ਕੋਈ ਪਬਲਿਕ ਇਵੈਂਟ ਹੁੰਦਾ ਉੱਥੇ ਸਟੈਂਡੀਜ਼ ਲਾ ਕੇ, ਪੋਸਟਰਸ ਲਾ ਕੇ, ਡੀਪੀਓ ਦੇ ਵਿੱਚ ਅਲੱਗ-ਅਲੱਗ ਥਾਂ ਆਪਾਂ ਕਵਰ ਕਰਦੇ ਹਾਂ ਚੀਜ਼ਾਂ ਨੂੰ। ਤਾਂ ਸਾਰੇ ਲੋਕ ਜੇ ਇਹਦੇ ਜਾਗਰੂਕ ਹੋ ਜਾਣ, ਆਪਣੇ ਇਹ ਬਚ ਜਾਣਗੇ।
ਸਰ, ਮੋਹਾਲੀ ਕੋਈ ਡਿਜੀਟਲ ਅਰੈਸਟ, ਕੋਈ ਇਦਾਂ ਦੀ ਗੱਲਬਾਤ ਤਾਂ ਨਹੀਂ ਕੋਈ?
ਨਹੀਂ, ਹਾਲੇ ਤਾਂ ਕੋਈ ਨਹੀਂ ਆਈ, ਜੇ ਆਊਗੀ ਤਾਂ ਹੋਊਗੀ ਸੀ। ਹੋਰ?